ਅਸਲਾਮ ਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖਰੀਅਰ ਨਾਲ ਹੋਵੋਗੇ ਵਿਕਰਮ ਸਿੰਘ ਮਜੀਠੀਆ ਨਾ ਜੇਲ੍ਹ ਦੇ ਵਿੱਚ ਧੱਕੇਸ਼ਾਹੀ ਕੀਤੀ ਜਾਂਦੀ ਹੀ ਉਹਨਾਂ ਨੂੰ ਜਿਹੜੀਆਂ ਉਹਨਾਂ ਦੀਆਂ ਬੁਨਿਆਦੀ ਸਹੂਲਤਾਂ ਉਹ ਵੀ ਦਿੱਤੀਆਂ ਜਾਂਦੀਆਂ ਹੈ ਸੀਐਮ ਭਗਵੰਤ ਮਾਨ ਬਹੁਤ ਜ਼ਿਆਦਾ ਡਰੇ ਹੋਏ ਹੈ ਵਿਕਰਮ ਸਿੰਘ ਮਜੀਠੀਆ ਤੋਂ ਔਰ ਆਪਣੀ ਕੁਰਸੀ ਤੇ ਤਾਕਤ ਦਾ ਨਜਾਇਜ਼ ਫਾਇਦਾ ਚੁੱਕਣ ਰਹੇ ਹੈ ਇਹ ਕਹਿਣਾ ਹੈ ਉਹਨਾਂ ਦੇ ਵਕੀਲ ਦਾ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਚੱਲ ਕੇ ਵੀਡੀਓ ਵੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਹਾਂਜੀ ਪੰਜਾਬੀਓ ਸਤਿ ਸ੍ਰੀ ਅਕਾਲ ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਗਈ ਹੈ ਯਾਨੀ ਵਿਜੀਲੈਂਸ ਦੇ ਉੱਤੇ ਚਲਾਨ ਪੇਸ਼ ਕਰ ਸਕਦੀ ਹੈ ਬਿਕਰਮ ਸਿੰਘ ਮਜੀਠੀਆ ਨੂੰ ਬਚਾਉਣ ਦੀ ਖਾਤਰ ਅੱਜ ਉਹਨਾਂ ਦੇ ਵਕੀਲ ਫੇਰ ਤੇ ਮਾਪੇ ਪਹੁੰਚ ਚੁੱਕੇ ਨੇ ਪਰ ਉਹਨਾਂ ਦੀ ਜ਼ੁਬਾਨੋਂ ਵੀ ਤੁਹਾਨੂੰ ਕੁਝ ਬਿਆਨ ਸੁਣਾਉਣ ਜਾ ਰਹਾ ਮੈਂ ਔਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ ਬਿਕਰਮ ਸਿੰਘ ਮਜੀਠੀਆ ਦੇ ਕੇਸ ਨੂੰ ਲੈ ਕੇ ਇੱਕ ਬਹੁਤ ਵੱਡੇ ਚੱਕਰ ਦੇ ਵਿੱਚ ਪਸਾਉਣ ਜਾ ਰਹੀ ਹੈ ਕਿਉਂਕਿ ਇਹਨਾਂ ਦੇ ਵਕੀਲ ਦਾ ਦਾਵਾ ਸੀ ਕਿ ਬਿਕਰਮ ਸਿੰਘ ਮਜੀਠੀਆ ਜਿਨ੍ਹਾਂ ਨੇ ਉੱਤੇ ਕਹਿੰਦੇ ਕੋਈ ਦੋਸ਼ ਸਾਬਤ ਨਹੀਂ ਕਰ ਪਾਉਗੀ ਇਹ ਸਰਕਾਰ ਔਰ 나ਹੀਂ ਕੋਈ ਪ੍ਰਾਪਰਟੀ ਔਰ 나ਹੀਂ ਸਾਡੇ ਕੋਲ ਕੋਈ ਗੈਰ ਕਾਨੂੰਨੀ ਸੰਪਤੀ ਹੈ ਫਿਰ ਦੂਜੇ ਪਾਸੇ ਤਿੰਨ ਫਿਗਰ ਕਿਹੜੇ ਨੇ ਜਿਹੜੇ ਬਿਕਰਮ ਸਿੰਘ ਮਜੀਠੀਆ ਨੂੰ ਪਸਾਉਣ ਜਾ ਰਹੇ ਨੇ ਔਰ ਤਾਂ ਹਨੂ ਮੈਂ ਇੱਕ ਵੀਡੀਓ ਦਿਖਾਉਣ ਜਾ ਰਿਹਾ ਔਰ ਪਹਿਲਾ ਫਿਗਰ ਕਿਹੜਾ ਹੈ ਕਿ 161 ਕਰੋੜ ਇਹਨਾਂ ਦੇ ਖਾਤੇ ਵਿੱਚ ਕਿੱਥੋਂ ਆਇਆ ਕਿਨੇ ਉਹ ਪੈਸਾ ਪੇ ਜੈ ਬਿਕਰਮ ਸਿੰਘ ਮਜੀਠੀਏ ਦੇ ਖਾਤੇ ਦੇ ਵਿੱਚ ਇਹ ਪੈਸਾ ਮੌਜੂਦ ਹੈ ਔਰ ਦੂਜਾ ਫਿਗਰ ਇਹ ਹੈ ਕਿ ਭਾਈ ਜਿਹੜਾ 263 ਕਰੋੜ ਦਾ ਫਿਗਰ ਸੀ ਉਹ ਪੈਸਾ ਕਿਨੇ ਭੇਜਿਆ ਉਹਨਾਂ ਦੇ ਖਾਤੇ ਇਹ ਵੀ ਇੱਕ ਬਹੁਤ ਵੱਡਾ ਅਹਿਮ ਸਵਾਲ ਹੈ ਤੀਜਾ ਨੰਬਰ ਜਿਹੜਾ ਕਿ 141 ਕਰੋੜ ਦਾ ਮਾਮਲਾ ਏ ਇੰਨੇ ਸਾਰੇ ਪੈਸੇ ਬਿਕਰਮ ਸਿੰਘ ਮਜੀਠੀਏ ਦੇ ਖਾਤੇ ਵਿੱਚ ਕਿਵੇਂ ਪਹੁੰਚ ਜਾਂਦੇ ਨੇ ਇਹੀ ਦਰਸਲ ਦੇ ਵਿੱਚ ਵਿਜੀਲੈਂਸ ਬਿਕਰਮ ਸਿੰਘ ਮਜੀਠੀਆ ਨੂੰ ਕਿਵੇਂ ਜਾਨੀ ਉਹਨਾਂ ਦਾ ਚਾਰ ਪੇਸ਼ ਕਰਕੇ ਲੰਬੇ ਟਾਈਮ ਲਈ ਜੇਲ੍ਹ ਦੇ ਵਿੱਚ ਭੇਜਣ ਜਾ ਰਹੀ ਹੈ ਬਹੁਤ ਵੱਡੀ ਖਬਰਾਂ ਜਿਹੜੀ ਤੁਹਾਡੇ ਸਾਹਮਣੇ ਧਰਾਂਗੇ ਔਰ ਦੂਜੇ ਪਾਸੇ ਉਹਨਾਂ ਦੇ ਵਕੀਲ ਅਰਸ਼ਦੀਬ ਕਲੇਰ ਨਾਬਾ ਦੀ ਜੇਲ੍ਹ ਦੇ ਵਿੱਚ ਪਹੁੰਚ ਚੁੱਕੇ ਨੇ ਆਰਸ਼ਦੀਬ ਕਲੇਰ ਉਹਨਾਂ ਦੇ ਐਡਵੋਕੇਟ ਨੇ ਜਿਹੜੇ ਕਿ ਨਾਬਾਦੀ ਜੇਲ੍ਹ ਵਿੱਚ ਪਹੁੰਚ ਚੁੱਕੇ ਹਨ ਉਹਨਾਂ ਨੂੰ ਮਿਲਣ ਵਾਸਤੇ ਤਾਂ ਵਿਕਰਮ ਸਿੰਘ ਮਜੀਠੀਆ ਦੇ ਵਕੀਲ ਦਾ ਕੀ ਕਹਿਣਾ ਪਹਿਲਾਂ ਤੁਹਾਨੂੰ ਇਹੀ ਖਬਰ ਦਿਖਾਵਾਂਗੇ ਉਸ ਤੋਂ ਬਾਅਦ ਵਿਕਰਮ ਸਿੰਘ ਮਜੀਠੀਆ ਦਾ ਚਰਾਣ ਕਿਵੇਂ ਪੇਸ਼ ਕਰਨ ਚੱਲੀ ਹੈ ਵਿਜੀਲੈਂਸ ਔਰ ਪੰਜਾਬ ਦਾ ਮੁੱਖ ਮੰਤਰੀ ਬਾਦਲਾਂ ਨੇ ਉੱਤੇ ਵੀ ਬਹੁਤ ਵੱਡਾ ਐਕਸ਼ਨ ਲੈਣ ਜਾ ਰਿਹਾ ਕੱਲ ਵੀ ਰੈਲੀ ਹੁੰਦੀ ਹੈ ਸੁਖਵੀਰ ਸਿੰਘ ਬਾਦਲ ਦੀ ਔਰ ਦੂਜੇ ਪਾਸੇ ਬੇਅਦਬੀ ਦਾ ਇਲਜ਼ਾਮ ਔਰ ਪੰਜ ਪਿਆਰਾਂ ਦੇ ਛੱਡੇ ਪਾੜਿਆਂ ਦਾ ਜਿਹੜਾ ਕਿ ਇਲਜ਼ਾਮ ਸੀ ਬਹੁਤ ਵੱਡੀ ਖਬਰ ਤੁਸੀਂ ਦੇਖਣ ਜਾ ਰਹੇ ਹੋ ਉਹਨਾਂ ਦੇ ਉੱਤੇ ਵੀ ਸੁਣਾ ਵਿਕਰਮ ਮਜੀਠੀਆ ਸਾਹਿਬ ਵੱਲੋਂ ਚਰੋਨੀ ਅਕਾਲੀ ਦਲ ਤਰਫੋਂ ਤੇ ਮੈਂ ਨਿੰਦਾ ਕਰਦਾ ਜੋ ਪੱਤਰਕਾਰਾਂ ਦੇ ਨਾਲ ਪੂਰੇ ਜੇਲ੍ਹ ਦੇ ਬਾਹਰ ਬਦਸਲੂਕੀ ਕੀਤੀ ਗਈ ਕਿਉਂਕਿ ਕੀ ਭਗਵੰਤ ਮਾਨ ਸਾਹਿਬ ਨੇ ਹੁਣ ਐਮਰਜੈਂਸੀ ਪੱਕੇ ਤੌਰ ਤੇ ਐਲਾਨ ਦਿੱਤੀ ਹੈ ਕਿਉਂਕਿ ਸੜਕਾਂ ਨੂੰ ਭਰ ਕੇ ਟਿਪਰ ਲਾ ਕੇ ਰੋਕੜਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ। ਪਰ ਤੁਸੀਂ ਮੈਨੂੰ ਲੱਗਦਾ ਹੈ ਕਿ ਸਾਰੇ ਬਹੁਤ ਸੀਜ਼ਨਡ ਬੰਦੇ ਹੋ ਕਿ ਤੁਸੀਂ ਕਦੇ ਦੇਖਿਆ ਬਹੁਤ سارے ਐਸੇ ਕੇਸ ਹੁੰਦੇ ਨੇ ਬਹੁਤ ਸਾਰੇ ਬਿਜ਼ਨਸ ਦੇ ਕੇਸਾਂ ਦੇ ਵਿੱਚ ਲੋਕ ਜੇਲ੍ਹ ਦੇ ਵਿੱਚ ਵੀ ਆਉਂਦੇ ਨੇ। ਜਿਸ ਤਰੀਕੇ ਦਾ ਵਿਵਹਾਰ ਇਸ ਕੇਸ ਨੂੰ ਲੈ ਕੇ ਕੀਤਾ ਜਾ ਰਿਹਾ ਹੈ। ਇਹ ਪੰਜਾਬ ਸਰਕਾਰ ਦੀ ਫਰਸਟ੍ਰੇਸ਼ਨ ਨੂੰ ਦਿਖਾਉਂਦਾ ਹੈ। ਕਿਉਂਕਿ ਜੇਲ੍ਹ ਦੇ ਅੰਦਰ ਵੀ ਮੈਂ ਜ ਮੁੱਖ ਮੰਤਰੀ ਭਗਵੰਤ ਪਾਣ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਵਕੀਲ ਦਾ ਰਾਈਟ ਹੈ ਆਪਣੇ ਕਲਾਇੰਟ ਨੂੰ ਮਿਲਣਾ। ਪਰ ਜਦੋਂ ਅਸੀਂ ਅੰਦਰ ਜਾਂਦੇ ਆ ਜੇਲ ਸੁਪਰਡੈਂਟ ਸਾਹਿਬ ਪਤਾ ਨਹੀਂ ਕੀ ਐਸੀਆਂ ਇੰਸਟਰਕਸ਼ਨਾਂ ਨੇ ਸਰਕਾਰ ਵੱਲੋਂ ਕਿ ਉਹ ਵਿੱਚ ਬਹਿਣਾ ਚਾਹੁੰਦੇ ਨੇ ਉਹ ਕਹਿੰਦੇ ਨੇ ਕਿ ਮੇਰੇ ਸਾਹਮਣੇ ਗੱਲ ਕਰੋ ਜਿਹੜੀ ਤੁਸੀਂ ਗੱਲ ਕਰਨੀ ਹੈ ਔਰ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪੰਜ ਸੀਨੀਅਰ ਨੇਤਾਵਾਂ ਨੇ ਮਜੀਠੀਆ ਸਾਹਿਬ ਨੂੰ ਮਿਲਣ ਦੇ ਲਈ ਆਉਣਾ ਸੀ ਜਿਨ੍ਹਾਂ ਨੂੰ ਜੇਲ ਪ੍ਰਸ਼ਾਸਨ ਵੱਲੋਂ ਪਰਮਿਸ਼ਨ ਡਿਨਾਈ ਕੀਤੀ ਗਈ ਹੈ ਕਹਿੰਦੇ ਜੀ ਅਸੀਂ ਮਲਾ ਨਹੀਂ ਸਕਦੇ ਤਾਂ ਸੁਣ ਲਿਆ ਪੰਜਾਬ ਵਾਲਿਓ ਕਲੇਰ ਦਾ ਜਿਹੜਾ ਕਿ ਦਾਵਾ ਹੈ ਇਹਨਾਂ ਦੇ ਐਡਵੋਕੇਟ ਦਾ ਉਹੀ ਆ ਕੇ ਕਹਿੰਦਾ ਵੀ ਬਹੁਤ ਵੱਡੇ ਵੱਡੇ ਅਧਿਕਾਰੀ ਅੱਜ ਬਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚੋਂ ਮਿਲਣ ਆਏ ਸੀ ਪਰ ਉਹਨਾਂ ਨੂੰ ਮਿਲਣ ਦੀ ਕੋਈ ਵੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ ਸਰਕਾਰ ਦੁਆਰਾ ਔਰ ਜੇਲ੍ਹ ਦੇ ਪ੍ਰਸ਼ਾਸਨ ਦੁਆਰਾ ਔਰ ਦੂਜੇ ਪਾਸੇ ਖੁਦ ਵੀ ਉਹ ਨਹੀਂ ਮਿਲ پا ਰਹੇ ਇਹ ਵੀ ਉਹਨਾਂ ਨੇ ਗੱਲ ਕਹੀ ਹੈ ਤਾਂ ਕਿ ਇਹ ਤਾਥਾ ਜਿਹੜੇ ਸਰਕਾਰ ਬਣਿਓ ਕਿ ਇਹ ਠੀਕ ਨੇ ਜਾਂ ਨਹੀਂ ਇਹ ਵੀ ਇੱਕ ਸਵਾਲ ਹੈ ਕਿਉਂਕਿ ਪੰਜਾਬ ਦੇ ਲੋਕ ਸੁਣਨਾ ਚਾਹੁੰਦੇ ਨੇ ਸੱਚ ਹੈ ਕੀ ਹੈ ਦਸ ਸਾਲ ਦੇ ਵਿੱਚ ਪੰਜਾਬ ਦੀ ਸਰਕਾਰ ਦਾ ਇਹਦੇ ਵਿੱਚ ਕੋਈ ਵੀ ਕਸੂਰ ਨਹੀਂ ਹੈ ਕਿਉਂਕਿ ਬੇਕਦਰ ਮੁਸਲਮਾਨ ਜੀਠੀਆਂ ਨੂੰ ਅੰਦਰ ਪਸਾਉਣ ਵਾਲਾ ਕੌਣ ਹੈ ਲੋਕਾਂ ਨੂੰ ਲੱਗਦਾ ਜੈ ਇਹਨਾਂ ਦੇ ਅਕਾਲੀ ਦਰ ਨੂੰ ਲੱਗਦਾ ਕਿ ਭਾਈ ਭਗਵਾਨ ਤਮਾਨ ਪਰ ਨਹੀਂ ਦਸ ਸਾਲ ਦੇ ਵਿੱਚ ਪੰਜਾਬ ਦੀ ਜਨਤਾ ਦੀ ਅਦਾਲਤ ਦੀ ਆਵਾਜ਼ ਸੀ ਕਿ ਭਾਈ ਤੁਸੀਂ ਛੋਟੇ ਮੋਟੇ ਨੂੰ ਫੜਦੇ ਹੋ ਵੱਡਿਆਂ ਨੂੰ ਹੱਥ ਕਿਉਂ ਨਹੀਂ ਪਾਉਂਦੇ ਤਾਂ ਫੇਰ ਪੰਜਾਬ ਦੀ ਸਰਕਾਰ ਦੀ ਮਜਬੂਰੀ ਬਣ ਜਾਂਦੀ ਹੈ ਕਿ ਇਹਨਾਂ ਜਿਹੜੇ ਵੱਡੇ ਮਗਰਮੱਛਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਧੱਕਿਆ ਜਾਵੇ ਉਸ ਤੋਂ ਬਾਅਦ ਇਹਨਾਂ ਨੂੰ ਮਿਲਣ ਤੇ ਵੀ ਜਿਹੜਾ ਕਿ ਬਿਲਕੁਲ ਮਨਾ ਕੀਤਾ ਜਾਂਦਾ ਕਿ ਕੋਈ ਵੀ ਬੰਦਾ ਵਿਕਰਮ ਸਿੰਘ ਮਜੀਠੀਆ ਨੂੰ ਕੋਈ ਵੀ ਅਕਾਲੀ ਦਲ ਜਾ ਇਹਨਾਂ ਦਾ ਐਡਵੋਕੇਟ ਜਾ ਇਹਨਾਂ ਦਾ ਕੋਈ ਹੋਰ ਨੇਤਾ ਨਹੀਂ ਮਿਲ ਸਕਦਾ ਕਿਉਂਕਿ ਇਹ ਕੋਰਟ ਦੇ ਆਰਡਰ ਨੇ ਮਾਨਯੋਗ ਹਾਈ ਕੋਰਟ ਨੇ ਦੋ ਚਾਰ ਵਾਰ ਇਹਨਾਂ ਨੂੰ ਟਾਈਮ ਦੇ ਦਿੱਤਾ ਸੀ ਮੈਂ ਪੁੱਛਣਾ ਚਾਹਣਾ ਕਿ ਪੰਜਾਬ ਦੇ ਲੋਕ ਵੀ ਇਸ ਗੱਲ ਨੂੰ ਜਾਣ ਲੈਣ ਕਿ ਜੇਕਰ ਕੋਈ ਆਮ ਕੈਦੀ ਹੁੰਦਾ ਕਿ ਇੰਨੀ ਵਾਰ-ਵਾਰ ਮਿਲਣ ਦੀ ਪਰਮਿਸ਼ਨ ਹਾਈ ਕੋਰਟ ਦਿੰਦਾ ਜਾਂ ਕੋਈ ਵੀ ਕੋਰਟ ਹੋਰ ਕੋਈ ਸੀਜੀਐਮ ਕੋਰਟ ਜਾਂ ਕੋਈ ਸੈਸ਼ਨ ਕੋਰਟ ਜਾਂ ਕੋਈ ਹਾਈ ਕੋਰਟ ਨਹੀਂ ਦਿੰਦਾ ਐਸੇ ਹੀ ਪ੍ਰਕਾਰ ਇੱਕ ਆਮ ਲੋਕਾਂ ਦੀ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਨੂੰ ਰੱਖਿਆ ਜਾਵੇ ਤਾਂ ਕਿ ਆਮ ਨਾਗਰਿਕ ਦੀ ਤਰ੍ਹਾਂ ਸੰਵਿਧਾਨਕ ਤੌਰ ਤੇ ਬਿਲਕੁਲ ਸੇਮ ਅੰਦਰ ਨਾਲ ਵੀ ਸਲੂਕ ਹੋਣਾ ਚਾਹੀਦਾ ਉਹ ਲੋਕ ਨੂੰ ਫਿਰ ਕਹਿੰਦੇ ਜੀ orange category ਦੇ ਵਿੱਚ ਰੱਖੋ ਕੀ ਗੱਲ ਹੈ ਬਾਈ ਉਹ ਵੀ ਇਨਸਾਨ ਨੇ ਦੂਜੇ ਵੀ ਲੋਕ ਜਿਹੜੇ ਕੈਦੀ ਉਹ ਵੀ ਇਨਸਾਨ ਨੇ ਐਸ ਕਰਕੇ ਜਿਹੜੀ ਵਿਜੀਲੈਂਸ ਅੱਜ ਕੱਲ੍ਹ ਦੇ ਵਿੱਚ ਵਿੱਚ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਜਿਹੜਾ ਕਿ ਹੁਣ ਚਲਾਨ ਪੇਸ਼ ਕਰ ਸਕਦੀ ਹੈ ਤਿੰਨ ਫਿਗਰ ਜਿਹੜੇ ਤੁਹਾਨੂੰ ਮੈਂ ਦੱਸੇ ਨੇ ਇਹ ਸਭ ਤੋਂ ਵੱਡੇ ਅਹਿਮ ਸਵਾਲ ਵਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਵਧਣਗੀਆਂ ਇਹ ਗੱਲ ਪੱਕਾ ਹੈ ਕਿਉਂਕਿ ਜਿਹੜੇ ਇਹਨੇ ਸਾਰੇ ਪੈਸੇ ਤਿੰਨੋਂ ਅਮਾਉਂਟ ਦਾ ਜ਼ਿਕਰ ਹੋਇਆ ਵੱਡੇ ਪੱਧਰ ਦੇ ਉੱਤੇ ਹੋਇਆ ਤੇ ਉਹ ਅਮਾਉਂਟ ਇਹਨਾਂ ਦੇ ਖਾਤਿਆਂ ਦੇ ਵਿੱਚ ਹੈਗੀ ਵੀ ਹੈ 56 ਕਰੋੜ ਦਾ ਹੁੰਦਾ ਉਸ ਤੋਂ ਬਾਅਦ 263 ਕਰੋੜ ਦਾ ਹੁੰਦਾ ਤਾਂ ਫਿਰ ਉਸ ਤੋਂ ਬਾਅਦ 141 ਕਰੋੜ ਦਾ ਜਿਹੜਾ ਕਿ ਬਹੁਤ ਵੱਡਾ ਜ਼ਿਕਰ ਵੀ ਹੁੰਦਾ ਤਾਂ ਇਹਨਾਂ ਦੇ ਪਰਿਵਾਰ ਦੁਆਰਾ ਕਿਹਾ ਜਾਂਦਾ ਵੀ ਸਾਡੇ ਕੋਲ ਨਾ ਤਾਂ ਕੋਈ ਬਾਹਲੇ ਵੱਡੇ ਪੱਧਰ ਦੇ ਉੱਤੇ ਪੈਸਾ ਤੇ ਨਾ ਹੀ ਕੋਈ ਕਿਤੇ ਹਿਮਾਚਲ ਵਗੈਰਾ ਜਿੰਨੇ ਕਿਹਾ ਜਾ ਰਿਹਾ ਸੀ ਵੀ 1000 ਏਕੜ ਜ਼ਮੀਨ ਨਾ ਹੀ ਕਹਿੰਦੇ ਸਾਡੇ ਕੋਲ ਉਹ ਹੈ ਤਾਂ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਨੇ ਕਿ ਜਿੰਨਾ ਬਾਦਨਾ ਨੇ ਇਹ ਮਜੀਠੀਏ ਦੇ ਪਾਰ ਲਾਇ ਖੋਦ ਇਹਨਾਂ ਬਾਦਨਾ ਕੋਲ 3500 ਕਿੱਲਾ ਜ਼ਮੀਨ ਦਾ ਮੌਜੂਦ ਹੈ ਬਾਦਲ ਪਿੰਡ ਦੇ ਵਿੱਚ ਜਾ ਕੇ ਕਿਸੇ ਨੂੰ ਪੁੱਛ ਲਿਓ ਕਿ ਭਾਈ ਬਾਦਲਾਂ ਦੀ ਪੈੜੀ ਕਿੰਨੀ ਕਹੇ ਇਹਨਾਂ ਨੇ ਦਰਸਾਲ ਦੇ ਵਿੱਚ 25 ਸਾਲ ਰਾਜ ਕੀਤਾ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਬਣੇ ਪੰਜਾਬ ਦੇ ਉਸ ਟਾਈਮ ਦੇ ਵਿੱਚ ਇਹਨਾਂ ਜੋਕਾਂ ਨੇ ਸਾਡੇ ਪੰਜਾਬ ਦੇ ਲੋਕਾਂ ਦਾ ਲਹੂ ਪੀਤਾ ਐਸ ਕਰਕੇ ਪੰਜਾਬ ਦੀ ਦਸ਼ਾ ਅੱਜ ਸਾਡੇ ਮੌਜੂਦਾ ਹਾਲਾਤ ਕੀ ਨੇ ਤੁਸੀਂ ਆਪ ਹੀ ਦੇਖ ਸਕਦੇ ਹੋ ਇਹਨਾਂ ਬਾਅਦ ਵਿੱਚ ਚੱਲੀ ਹੋਈ ਖੇਡ ਬਾਕੀ ਦੀਆਂ ਸਰਕਾਰਾਂ ਵੀ ਖੇਡਦੀਆਂ ਰਹੀਆਂ ਨੇ ਹੁਣ ਜਿਹੜਾ ਕਿ ਝਾੜੂ ਵਾਲੀ ਸਰਕਾਰ ਆ ਗਈ ਹੈ ਭਗਵੰਤ ਮਾਨ ਸਾਹਿਬ ਦੀ ਇਹਨਾਂ ਨੂੰ ਤਾਂ ਮੇਰਾ ਪੂਰਾ ਦੋਸ਼ ਦੇਣ ਵਾਲੀ ਗੱਲ ਹੈ ਕਿਉਂਕਿ ਅੱਜ ਤੁਕਿਵਾਲ ਤਮਾਨ ਸਾਹਿਬ ਨੇ ਤਾਂ ਬਹੁਤ ਵੱਡੇ ਪੱਧਰ ਦੇ ਉੱਤੇ ਭਾਈ ਐਕਸ਼ਨ ਕੀਤਾ ਹੈ ਪੰਜਾਬ ਪ੍ਰਤੀ ਖੜਾ ਹੈ ਉਸ ਬੰਦੇ ਨੂੰ ਸੱਚਮੁੱਚ ਪਤਾ ਹੈ ਕਿ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ ਸਿਫਤ ਕਰਕੇ ਸਰਕਾਰ ਦਾ ਸਾਥ ਦੇਣ ਦੀ ਲੋੜ ਹੈ ਇਹਨਾਂ ਦਲਾਲਾਂ ਨੂੰ ਇਹਨਾਂ ਨੁਟੇਰਿਆਂ ਨੂੰ ਦੁਬਾਰਾ ਪੰਜਾਬ ਦੇ ਵਿੱਚ ਐਂਟਰੀ ਕਰਵਾਉਣ ਤੋਂ ਕਈ ਸੌ ਵਾਰ ਸੋਚਣ ਦੀ ਲੋੜ ਹੈ ਪੰਜਾਬੀਆਂ ਨੂੰ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨੇ ਮੇਰੇ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਨੇ ਸੀਐਮ ਭਗਵੰਤ ਮਾਨ ਦੇ ਉੱਤੇ ਜਿਹੜੇ ਆ ਕੁਝ ਇਲਜ਼ਾਮਾਤ ਲਾਏ ਹੈ ਕਿ ਜਿਨ੍ਹਾਂ ਵਿੱਚ ਇਹ ਹੈ ਕਿ ਉਹਨਾਂ ਨੂੰ ਮੁਕੰਮਲ ਪ੍ਰਾਈਵੇਸੀ ਨਹੀਂ ਦਿੱਤੀ ਜਾ ਰਹੀ ਹੈਗੀ ਕਿਸੇ ਨੂੰ ਉਹਨਾਂ ਨਾਲ ਮੁਲਾਕਾਤ ਦੀ ਇਜਾਜ਼ਤ ਨਹੀਂ ਹੈਗੀ ਮੈਂ ਉਹਨਾਂ ਦੇ ਵਕੀਲ ਹੋਣ ਦੇ ਨਾਤੇ ਇਹ ਗੱਲ ਦੱਸਣ ਨਿਆ ਹੈਗਾ ਮੈਂ ਕਿਉਂਕਿ ਹਰ ਕਲਾਇੰਟ ਦਾ ਹੱਕ ਹੈ ਕਿ ਉਹ ਆਪਣੇ ਵਕੀਲ ਨੂੰ ਗੱਲਬਾਤ ਕਰੇ ਉਹਨਾਂ ਨਾਲ ਮੁਲਾਕਾਤ ਕਰੇ ਪਰ ਜਦੋਂ ਮੈਂ ਮੁਲਾਕਾਤ ਵਾਸਤੇ ਗਿਆ ਤਾਂ ਜਿਹੜਾ ਜੇਲ੍ਹ ਦਾ ਸੁਪਰਡੈਂਟ ਸੀ ਉਹਨੇ ਕਈ ਵਾਰ ਚੱਕਰ ਲਾਏ ਉਹਨਾਂ ਦੀ ਗੱਲਬਾਤ ਸੁਣਨ ਦੀ ਕੋਸ਼ਿਸ਼ ਕੀਤੀ ਔਰ ਦੂਸਰਾ ਇਹ ਕਿ ਅੱਜ ਚਾਰ ਅਹਿਮ ਜਿਹੜੇ ਆਗੂ ਹੈ ਉਹਨਾਂ ਨੇ ਮੁਲਾਕਾਤ ਕਰਨੀ ਸੀ ਕਿ ਵਿਕਰਮ ਸਿੰਘ ਮਜੀਠੀਆ ਦੇ ਨਾਲ ਪਰ ਜੇਲ੍ਹ ਦੇ ਸੁਪਰੀਡੈਂਟਲੋਂ ਹੁਕਮ ਆਉਂਦਾ ਹੈ ਕਿ ਕਿਸੇ ਨੂੰ ਮੁਲਾਕਾਤ ਦੀ ਇਜਾਜ਼ਤ ਨਹੀਂ ਹੈਗੀ ਵਿਕ੍ਰਮ ਸਿੰਘ ਮਜੀਠੀਆ ਦੀ ਪਤਨੀ ਗਨੀਪ ਕੌਰ ਨੇ ਵੀ ਇਹ ਪ੍ਰੈਸ ਕਾਨਫਰੰਸ ਦੇ ਵਿੱਚ ਗੱਲ ਕਹੀ ਸੀ ਕਿ ਪਹਿਲੇ ਇੱਕ ਦਫਾ ਉਨ੍ਹਾਂ ਨਾਲ ਮੁਲਾਕਾਤ ਹੋਈ ਲੇਕਿਨ ਉਸ ਤੋਂ ਬਾਅਦ ਹੁਕਮ ਹੁੰਦਾ ਹੈ ਕਿ ਕਿਸੇ ਨੂੰ ਮੁਲਾਕਾਤ ਨਹੀਂ ਕਰਨ ਦਿੱਤੀ ਜਾਏਗੀ ਨਾ ਘਰ ਵਾਲਿਆਂ ਨੂੰ ਨਾ ਜਿਹੜੇ ਉਹਨਾਂ ਦੇ ਵਕੀਲ ਹੈ ਉਹਨਾਂ ਨੂੰ ਤੇ اے سی ایم ਭਗਵੰਤ ਮਾਨ ਆਪਣੇ ਪੁਛੀ ਦਾ ਆਪਣੀ ਤਾਕਤ ਦਾ ਅਨਜਾਇਜ਼ ਫਾਇਦਾ ਚੁੱਕੰਦੇ ਹੈ ਇਹ ਉਹਨਾਂ ਨਾਲ ਤੱਕੇ ਸ਼ਾਈ ਕੀਤੀ ਜਾਂਦੀ ਹੈਗੀ ਇਹ ਕਹਿਣਾ ਹੈ ਸਗਾ ਉਹਨਾਂ ਦੇ ਵਕੀਲ ਦਾ ਫਿਰ ਤੁਹਾਨੂੰ ਕੀ ਲੱਗਦਾ ਹੈਗਾ ਵਾ ਇਸ ਇਹਨਾਂ ਇਲਜ਼ਾਮਾਂਤ ਬਾਰੇ ਜਿਹੜਾ ਨਾ ਜ ਵਕੀਲ ਨੇ ਲਾਏ ਹੈ ਸੀਐਮ ਭਗਵੰਤ ਮਾਨ ਦੇ ਉੱਤੇ ਕਮੈਂਟਾਂ ਵਿੱਚ لازਮੀ ਦੱਸੋ ਰਖਿਓ ਆਪਣੇ ਟੀਸਰ ਆਖਿਆ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼